ਜਦੋਂ ਆਪਾਂ ਕਿਸੇ ਘਰ ਵੜਨਾ ਹੋਵੇ ਨਾ, ਤਾਂ ਘਰ ਦਾ ਜਿਹੜਾ ਮੇਨ ਐਂਟਰੈਂਸ ਡੋਰ ਹੁੰਦਾ, ਦਰਵਾਜ਼ਾ, ਉੱਥੋਂ ਉਸ ਘਰ ਦੇ ਭਾਗਾਂ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਅੰਦਰੋਂ ਕਿੰਨਾ ਕੁ ਮੇਨਟੇਨ ਹੋਊਗਾ। ਤੇ ਇਹ ਬੋਰਡ ਦੀ ਮੈਂ ਤੁਹਾਨੂੰ ਤਰਸਯੋਗ ਹਾਲਾਤ ਉਦੋਂ ਦਿਖਾ ਰਿਹਾ ਜਦੋਂ ਇੱਥੇ ਕੱਲ ਤੇ ਪਰਸੋਂ ਸ਼ੋਅ ਹੋ ਕੇ ਹਟੇ ਨੇ, ਫਲਾਵਰ ਸ਼ੋਅ ਹੋ ਕੇ ਹਟੇ ਨੇ। ਆ ਕਿਸ ਤਰ੍ਹਾਂ ਅੱਜ ਲੱਕੜਾਂ ਸਾਰੀਆਂ ਇਹ ਖਰਾਬ ਹੋ ਚੁੱਕੀਆਂ ਨੇ, ਜੋ ਕਿਸ ਤਰ੍ਹਾਂ ਇਹ ਟੁੱਟ-ਟੁੱਟ ਕੇ ਡਿੱਗੀਆਂ ਹੋਈਆਂ ਨੇ। ਇਹ ਆਪਣੇ ਆਪ ਦੇ ਵਿੱਚ ਰੋਜ਼ ਗਾਰਡਨ ਦੀ ਜੋ ਇਸ ਟਾਈਮ ਤਰਸਯੋਗ ਹਾਲਾਤ ਨੇ, ਉਹਨਾਂ ਦੀ ਗਵਾਹੀ ਭਰਦੇ ਆ। ਲਾਇਬ੍ਰੇਰੀ ਤੱਕ ਮਿਟਿਆ ਪਿਆ, ਸਾਰਾ ਕੁਝ ਖਰਾਬ ਹੋਇਆ ਪਿਆ ਤੇ ਅੰਦਰ ਦੇ ਹਾਲਾਤ ਉਹ ਤੁਹਾਨੂੰ ਅਸੀਂ ਇਹ ਸ਼ੀਸ਼ੇ 'ਚ ਥੋੜ੍ਹੇ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਅੰਦਰ ਬੁਰਾ ਹਾਲ ਹੈ। ਟੁੱਟੀਆਂ ਕੁਰਸੀਆਂ ਤੇ ਜਾਲੀਆਂ ਫਟੀਆਂ ਪਈਆਂ ਨੇ ਤੇ ਕਿਤਾਬਾਂ ਤੇ ਮਨ ਮਨ ਮਿੱਟੀ, ਬੁਰਾ ਹਾਲ।
ਇੱਥੇ ਤਾਂ ਬੜਾ ਗੰਦ ਪੁੰਦ ਬੜਾ ਰਹਿੰਦਾ ਵਾ, ਕੋਈ ਆਉਣ ਦਾ ਫਾਇਦਾ ਨਹੀਂ ਹੈਗਾ ਇੱਧਰ।
ਕਿਉਂ, ਕੀ ਹੋਇਆ?
ਬਸ ਇਹਦਾ ਕੂੜਾ ਕਾੜਾ ਬੜਾ ਰਹਿੰਦਾ।
ਕਿਤੇ ਨਾ ਕਿਤੇ ਰੋਜ਼ ਗਾਰਡਨ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਅਨੇਕਾਂ ਹੀ ਅਜਿਹੀਆਂ ਕਮੀਆਂ ਨੇ ਜਿਹੜੀ ਸਰਕਾਰ ਤੇ ਮਿਊਨਿਸਪਲ ਕਾਰਪੋਰੇਸ਼ਨ Ludhiana ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ ਨੇ। ਰੋਜ਼ ਗਾਰਡਨ, ਜੀ ਹਾਂ, ਲੁਧਿਆਣੇ ਦੀ ਇਹਨੂੰ ਸ਼ਾਨ ਕਿਹਾ ਜਾਂਦਾ ਹੈ, ਹਾਰਟ ਆਫ ਸਿਟੀ ਕਿਹਾ ਜਾਂਦਾ ਹੈ। ਰੋਜ਼ ਗਾਰਡਨ ਤਕਰੀਬਨ ਉੱਨੀ ਸੌ ਸਤਾਹਠ ਦੇ ਵਿੱਚ ਲੁਧਿਆਣਾ ਨਿਵਾਸੀਆਂ ਨੂੰ ਦਿੱਤਾ ਗਿਆ ਸੀ ਵੀ ਤੁਸੀਂ ਜੋਗਿੰਗ ਕਰੋ, ਵਾਕਿੰਗ ਕਰੋ, ਘੁੰਮੋ ਫਿਰੋ, ਸੈਰ ਕਰੋ, ਇੰਜੋਏ ਕਰੋ। ਉੱਥੇ ਘੱਟੋ ਘੱਟ ਰੋਜ਼ ਗਾਰਡਨ 'ਚ ਸਤਾਰਾਂ ਹਜ਼ਾਰ ਅੱਡ ਅੱਡ ਜਿਹੜੇ ਪੇੜ ਪੌਦੇ ਨੇ, ਉਹਨਾਂ ਦੀਆਂ ਕਿਸਮਾਂ ਨੇ ਤੇ ਨਾਲ ਦੇ ਨਾਲ ਸੋਲਾਂ ਸੌ ਦੇ ਕਰੀਬ ਸਿਰਫ ਰੋਜ਼ ਦੀਆਂ, ਗੁਲਾਬ ਦੀਆਂ ਕਿਸਮਾਂ ਨੇ। ਉੱਨੀ ਸੌ ਸਤਾਹਠ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਹੈ। ਲੁਧਿਆਣਾ ਦੀ ਲੱਖਾਂ ਦੀ ਆਬਾਦੀ ਹੈ ਤੇ ਹਜ਼ਾਰਾਂ ਲੋਕ ਤਕਰੀਬਨ ਰੋਜ਼ ਤੇ ਐਤਵਾਰ ਨੂੰ ਜ਼ਿਆਦਾਤਰ ਇੱਥੇ ਰੋਜ਼ ਗਾਰਡਨ 'ਚ ਆਉਂਦੇ ਜ਼ਰੂਰ ਨੇ, ਕੁਝ ਲਈਏ ਟਾਈਮ ਵਾਸਤੇ, ਰਿਫਰੈਸ਼ ਹੋਣ ਵਾਸਤੇ, ਆਪਣੀ ਜਿਹੜੀ ਤੇਜ਼ ਤਰਾਰ ਜ਼ਿੰਦਗੀ ਹੈ ਇਹਨੂੰ ਥੋੜ੍ਹਾ ਜਿਹਾ ਵਿਰਾਮ ਦੇਣ ਵਾਸਤੇ। ਹੁਣੀ ਕੱਲ੍ਹ ਪਰਸੋਂ ਚੌਵੀ ਤਰੀਕ, ਪੱਚੀ ਤਰੀਕ ਨੂੰ ਇੱਥੇ ਫਲਾਵਰ ਸ਼ੋਅ ਹੋਏ ਨੇ, ਯਾਨੀ ਕਿ ਲੱਖਾਂ ਦੀ ਤਾਦਾਦ 'ਚ ਉਮੀਦ ਸੀ ਵੀ ਲੋਕ ਆਣਗੇ, ਪਰ ਆਏ ਹਜ਼ਾਰਾਂ 'ਚ ਵੀ ਨਹੀਂ। ਕਾਰਨ ਦੱਸਦੇ ਆ ਕਿਉਂ। ਇਸ ਰੋਜ਼ ਗਾਰਡਨ ਨੂੰ ਜਿਹੜਾ ਕਿ ਤੀਹ ਕਿੱਲਿਆਂ 'ਚ ਬਣਿਆ ਹੋਇਆ ਤੇ ਸਤਾਰਾਂ ਹਜ਼ਾਰ ਪਲਾਂਟਸ ਨੇ, ਸੋਲਾਂ ਸੌ ਘੱਟੋ ਘੱਟ ਰੋਜ਼ ਦੀਆਂ ਹੀ ਆਈਟਮਾਂ ਨੇ, ਉਹਦਾ ਤੁਹਾਨੂੰ ਮੈਂ ਹਾਲ ਦਿਖਾਣਾ, ਦੁਰਦਸ਼ਾ ਦਿਖਾਣਾ। ਪੰਜਾਬ ਸਰਕਾਰ, ਉਹਦੇ ਅਧੀਨ municipal corporation M C L, municipal corporation Ludhiana, ਤੇ ਇਹਦੇ ਬੋਰਡ ਦੇਖੋ। ਕਹਿੰਦੇ ਆ ਜਦੋਂ ਆਪਾਂ ਕਿਸੇ ਘਰ ਵੜਨਾ ਹੋਵੇ ਨਾ, ਤਾਂ ਘਰ ਦਾ ਜਿਹੜਾ ਮੇਨ ਐਂਟਰੈਂਸ ਡੋਰ ਹੁੰਦਾ, ਦਰਵਾਜ਼ਾ, ਉੱਥੋਂ ਉਸ ਘਰ ਦੇ ਭਾਗਾਂ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਅੰਦਰੋਂ ਕਿੰਨਾ ਕੁ ਮੇਨਟੇਨ ਹੋਊਗਾ। ਆਹ ਦੇਖਿਓ ਉੱਥੋਂ ਦੀ ਆ welcome to rose garden board ਲੱਗਿਆ ਹੋਇਆ ਤੇ ਇਹ ਬੋਰਡ ਦੀ ਮੈਂ ਤੁਹਾਨੂੰ ਤਰਸਯੋਗ ਹਾਲਾਤ ਉਦੋਂ ਦਿਖਾ ਰਿਹਾ ਜਦੋਂ ਇੱਥੇ ਕੱਲ ਤੇ ਪਰਸੋਂ ਸ਼ੋਅ ਹੋ ਕੇ ਹਟੇ ਨੇ, ਫਲਾਵਰ ਸ਼ੋਅ ਹੋ ਕੇ ਹਟੇ ਨੇ। ਫਲਾਵਰ ਸ਼ੋਅ ਵਗੈਰਾ ਹੋਏ ਨੇ ਤੇ ਉਹਦੇ ਬਾਵਜੂਦ ਇਸ ਤਰ੍ਹਾਂ ਦੀ ਜੋ ਮਾੜੀ ਐਂਟਰੈਂਸ ਹੈ, ਇਹ ਬਿਲਕੁਲ ਜਿੱਥੇ ਟੂ ਵੀਲਰ ਵਗੈਰਾ ਪਾਰਕਿੰਗ ਹੁੰਦੀ ਹੈ ਜੀ, ਤੁਹਾਨੂੰ ਦੁਬਾਰਾ ਦਿਖਾ ਵੀ ਦਿੰਦਾ ਕਿ ਇਹ two wheeler parking, four wheeler parking ਵਗੈਰਾ ਹੈਗੀ ਆ, ਬਿਲਕੁਲ ਮੇਨ ਐਂਟਰੀ ਹੈ। ਤੇ ਹੈਰਾਨ ਹੋ ਜਾਓਗੇ, ਉਹ ਬੋਰਡ ਤਾਂ ਲੱਗਿਆ ਹੋਇਆ ਨਹਿਰੂ ਰੋਜ਼ ਗਾਰਡਨ ਦਾ, ਇਹਦੇ ਬਿਲਕੁਲ ਰਾਈਟ ਸਾਈਡ ਤੇ ਮੇਅਰ ਕਾਰਪੋਰੇਸ਼ਨ ਦੇ ਜਿਹੜੇ ਹੈੱਡ ਕਹੇ ਜਾਂਦੇ ਨੇ ਇੱਕ ਤਰ੍ਹਾਂ ਮੇਅਰ, ਨਾਲ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਤੇ ਹੋਰ ਜਿਹੜੇ ਵੱਡੇ ਵੱਡੇ ਡਿਗਨਿਟਰੀਜ਼ ਹੁੰਦੇ ਨੇ, ਅਫਸਰ ਹੁੰਦੇ ਨੇ, ਉਹਨਾਂ ਦੀਆਂ ਸਰਕਾਰੀ ਰਿਹਾਇਸ਼ਾਂ ਨੇ। ਯਾਨੀ ਸਿਰਫ ਸੌ ਮੀਟਰ ਤੇ, ਸੌ ਤੋਂ ਡੇਢ ਸੌ ਮੀਟਰ ਤੇ ਮੇਅਰ ਦੀ ਸਰਕਾਰੀ ਰਿਹਾਇਸ਼ ਹੋਵੇ, ਵੱਡੇ ਵੱਡੇ ਅਫਸਰਾਂ ਦੀ ਸਰਕਾਰੀ ਰਿਹਾਇਸ਼ ਹੋਵੇ, ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਦੀ ਸਰਕਾਰੀ ਰਿਹਾਇਸ਼ ਹੋਵੇ ਤੇ ਇਹ ਰੋਜ਼ ਗਾਰਡਨ। ਇਹ ਰੋਜ਼ ਗਾਰਡਨ ਸਿਰਫ ਲੁਧਿਆਣੇ ਦੀ ਸ਼ਾਨ ਨਹੀਂ ਹੈ, ਪੰਜਾਬ ਦਾ ਹੀ ਨਹੀਂ, ਇੰਡੀਆ ਦਾ ਹੀ ਨਹੀਂ, ਇਹਨੂੰ ਏਸ਼ੀਆ ਦੇ one of the largest rose garden ਦੇ ਵਿੱਚ ਗਿਣਿਆ ਜਾਂਦਾ ਹੈ। ਲੇਕਿਨ ਫਿਰ ਵੀ ਇਸ ਤਰ੍ਹਾਂ ਦੀ ਇਹਦੀ ਜੋ ਹਾਲਾਤ ਬਣੇ ਹੋਏ ਨੇ, ਇੱਕ ਨਹੀਂ, ਦੋ ਨਹੀਂ, ਕਈ ਪੁਆਇੰਟ ਨੇ ਜਿੱਥੇ ਇਹ ਰੋਜ਼ ਗਾਰਡਨ ਕਿਰਕਰੀ ਦਾ ਇੱਕ ਤਰ੍ਹਾਂ ਕਾਰਨ ਬਣ ਜਾਂਦਾ ਹੈ। ਪਹਿਲਾਂ ਤਾਂ ਤੁਹਾਨੂੰ ਬੋਰਡ ਦਿਖਾਤਾ ਹੈ, ਬੋਰਡ ਦੀ ਤਰਸਯੋਗ ਹਾਲਤ, ਕਿੱਦਾਂ ਬੋਰਡ ਗਲਿਆ ਪਿਆ, ਬਿੰਗਾ ਟਿੰਗਾ ਹੋਇਆ ਪਿਆ, ਖਰਾਬ ਹੋਇਆ ਪਿਆ, ਤਰਸਯੋਗ ਹਾਲਾਤ ਬੋਰਡ ਦੇ ਬਣੇ ਪਏ ਨੇ। ਪਰ ਕਾਰਪੋਰੇਸ਼ਨ ਵਾਲਿਆਂ ਨੂੰ ਜਾਂ ਜਿਹੜੇ ਰੋਜ਼ ਗਾਰਡਨ ਨੂੰ ਦੇਖਦੇ ਆ, ਉਹਨਾਂ ਦਾ ਧਿਆਨ ਇਸ ਬੋਰਡ ਵੱਲ ਹੀ ਸ਼ਾਇਦ ਨਹੀਂ ਜਾ ਰਿਹਾ, ਜਿੱਥੋਂ ਦੀ ਐਂਟਰੀ, ਜਿੱਥੋਂ ਆਪਾਂ ਐਂਟਰ ਕਰਨਾ ਹੈ ਤੇ ਐਂਟਰੀ ਤੇ ਕਹਿੰਦੇ ਖਿੜੇ ਮੱਥੇ ਚੀਜ਼ ਪ੍ਰਵਾਨ ਹੋਣੀ ਚਾਹੀਦੀ ਹੈ। ਪਰ ਇਸ ਤਰ੍ਹਾਂ ਦਾ ਤਰਸਯੋਗ ਹਾਲਤ ਵਾਲਾ ਬੋਰਡ ਤੁਹਾਨੂੰ ਬਿਆਨ ਕਰਦਾ ਹੈ ਕਿ ਰੋਜ਼ ਗਾਰਡਨ ਦੀ ਜਿਹੜੀ ਮੇਨਟੇਨੈਂਸ ਹੈ, ਇਹਦਾ ਰੱਖ ਰਖਾਵ ਹੈ, ਇਹਦਾ ਧਿਆਨ ਹੈ, ਇਹ ਕਿੰਨੇ ਕੁ ਚੰਗੇ ਹੱਥਾਂ 'ਚ ਹੈ, ਇਹਦਾ ਅਨੁਮਾਨ ਤੁਸੀਂ ਆਪ ਹੀ ਲਗਾ ਲਓ। ਹੋਰ ਤੁਹਾਨੂੰ ਦਿਖਾਉਂਦੇ ਆ ਇਹਦੇ ਕਿੱਥੇ ਕਿੱਥੇ ਕਮੀਆਂ ਤੁਹਾਨੂੰ ਨਜ਼ਰ ਆਉਣਗੀਆਂ। ਸੋ ਤਕਰੀਬਨ ਉਨੱਤੀ ਸਾਲ ਪਹਿਲਾਂ ਰੋਜ਼ ਗਾਰਡਨ ਦੇ ਵਿੱਚ ਉੱਨੀ ਸੌ ਪਚਾਨਵੇਂ ਆ, ਪਿੱਛੇ ਤੁਸੀਂ ਜਿਹੜਾ ਹੁੰਦਾ ਪੱਥਰ ਲੱਗਿਆ ਵੀ ਦੇਖ ਸਕਦੇ ਹੋ ਤੇ ਨੀਂਹ ਪੱਥਰ ਕਿਹਾ ਜਾਂਦਾ ਇਹਨਾਂ ਨੂੰ, ਮਿਊਜ਼ੀਕਲ ਫਾਊਂਟੇਨ ਦਾ ਉਦਘਾਟਨ ਕੀਤਾ ਗਿਆ ਸੀਗਾ ਉਸ ਵਕਤ ਮੁੱਖ ਮੰਤਰੀ ਪੰਜਾਬ ਦੇ ਵੱਲੋਂ, ਤੇ ਇਹ ਵੀ ਸਿਰਫ ਕੁਝ ਸਾਲ ਹੀ ਚੱਲਿਆ। ਉਸ ਤੋਂ ਬਾਅਦ ਆਹ ਤੁਹਾਨੂੰ ਦਿਖਾਣਾ, ਇਹ ਉਹ ਫਾਊਂਟੇਨ ਹੈ ਜਿੱਥੇ ਹੁਣ ਸਿਰਫ ਥੋੜਾ ਬਹੁਤਾ ਜਿਹੜਾ ਮਿਊਜ਼ਿਕ ਹੈ ਉਹ ਭਾਵੇਂ ਕਦੀ ਕਦਾਰ ਚੱਲ ਜੇ, ਪਰ ਇਸ ਜਿਹੜਾ ਫਾਊਂਡੇਸ਼ਨ ਆਪਣੇ ਫਾਊਂਟੇਨ ਹੈ, ਇਹਦੀਆਂ ਪਾਣੀ ਤੇ ਨਾਲ ਦੇ ਨਾਲ ਜਿਹੜੀ ਲਾਈਟਾਂ ਨੇ ਇਹ ਹੁਣ ਬਿਲਕੁਲ ਨਹੀਂ ਚੱਲਦੀਆਂ। ਸੋ ਦੇਖ ਸਕਦੇ ਹੋ ਕਿ ਇਹਦੀਆਂ ਲਾਈਟਾਂ ਵਗੈਰਾ ਵੀ ਹੁਣ ਬੰਦ ਹੋਈਆਂ ਪਈਆਂ ਨੇ। ਸਿਰਫ ਕੁਝ ਸਾਲਾਂ ਤੋਂ ਬਾਅਦ ਇੱਥੇ ਸ਼ਾਇਦ ਖਾਨਾ ਪੂਰਤੀ ਵਾਸਤੇ ਥੋੜ੍ਹੇ ਜਿਹੇ ਸਪੀਕਰਾਂ ਤੋਂ ਆਵਾਜ਼ ਭਾਵੇਂ ਨਿਕਲ ਜੇ, ਪਰ ਹੁਣ ਉਹ ਪਾਣੀ ਦੀਆਂ ਛੱਲਾਂ, ਪਾਣੀ ਦੇ ਫੁਹਾਰੇ ਤੇ ਉਹ ਪਾਣੀ ਦੇ ਡਿਜ਼ਾਈਨ ਜਿਹੜੇ ਕਿ ਲਾਈਟਾਂ ਦੇ ਨਾਲ ਚੱਲਦੇ ਸੀਗੇ, ਉਹ ਹੁਣ ਇੱਥੇ ਨਜ਼ਰ ਨਹੀਂ ਆਉਂਦੇ। ਤੇ ਨਾਲ ਦੇ ਨਾਲ ਇਹਦੀ ਤਰਸਯੋਗ ਤੁਹਾਨੂੰ ਹਾਲਤ ਦਿਖਾ ਦਿੰਨੇ ਆ। ਬਿਲਕੁਲ ਉਸ ਫਾਊਂਟੇਨ ਦੇ ਕੋਲ ਖੜੇ ਹੋਏ ਆ ਜਿਹੜੇ ਦੇ ਮੁੱਖ ਮੰਤਰੀ ਉਦਘਾਟਨ ਕਰਦੇ ਆ, ਤੇ ਆ ਉਹਨਾਂ ਦਾ ਆਹ ਆ ਬੁਰਾ ਹਾਲ ਹੈ। ਆ ਕਿਸ ਤਰ੍ਹਾਂ ਆ ਜੋ ਲੱਕੜਾਂ ਸਾਰੀਆਂ ਇਹ ਖਰਾਬ ਹੋ ਚੁੱਕੀਆਂ ਨੇ, ਜੋ ਕਿਸ ਤਰ੍ਹਾਂ ਇਹ ਟੁੱਟ ਟੁੱਟ ਕੇ ਡਿੱਗੀਆਂ ਹੋਈਆਂ ਨੇ, ਇਹ ਆਪਣੇ ਆਪ ਦੇ ਵਿੱਚ ਰੋਜ਼ ਗਾਰਡਨ ਦੀ ਜੋ ਇਸ ਟਾਈਮ ਤਰਸਯੋਗ ਹਾਲਾਤ ਨੇ ਉਹਨਾਂ ਦੀ ਗਵਾਹੀ ਭਰਦੇ ਆ।
ਸੋ ਕਬੂਤਰ ਵੀ ਹੁਣ ਇੱਥੇ ਆਪਣਾ ਆਸ਼ੀਆਨਾ ਬਣਾ ਕੇ ਬੈਠੇ ਆ, ਕਿਉਂਕਿ ਉਹਨਾਂ ਨੂੰ ਜਿੱਥੇ ਜਗ੍ਹਾ ਮਿਲਣੀ ਹੈ ਤੇ ਪੰਛੀ ਉਹਨਾਂ ਦਾ ਜਾਣਾ ਹੀ ਜਾਣਾ ਹੈ, ਪਰ ਉਹਨਾਂ ਵਾਸਤੇ ਕੋਈ ਢੁਕਵੀਂ ਜਗ੍ਹਾ ਦਾ ਪ੍ਰਬੰਧ, ਵਧੀਆ ਨੈਟ ਕੋ ਬਣਾਇਆ ਹੋਵੇ, ਨੈਸਟ ਬਣਾਈ ਹੋਵੇ, ਉਹ ਸਮਝ ਆਉਂਦਾ ਹੈ। ਪਰ ਇਸ ਤਰ੍ਹਾਂ ਲੱਕੜਾਂ ਟੁੱਟਣ ਤੋਂ ਬਾਅਦ ਜਦੋਂ ਫਿਰ ਬੁਰਾ ਹਾਲ ਹੁੰਦਾ ਹੈ ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਕਰੋੜਾਂ ਰੁਪਏ ਦਾ ਫੰਡ, ਕਰੋੜਾਂ ਰੁਪਏ ਜਿਹੜੇ ਇੱਥੇ ਕੰਮ ਕਰਦੇ ਨੇ ਇੰਪਲਾਈ, ਉਹਨਾਂ ਨੂੰ ਦਿੱਤਾ ਜਾਂਦਾ ਹੈ, ਪਰ ਸ਼ਾਇਦ ਕੋਈ ਇੱਕ ਦੋ ਨਲਾਇਕ ਵੱਡੇ ਅਫਸਰਾਂ ਕਰਕੇ, ਜਿਹੜੇ ਨਿਗਰਾਨ ਵਧੀਆ ਨਹੀਂ ਬਣੇ, ਨਿਗਰਾਨੀ ਸਹੀ ਤਰ੍ਹਾਂ ਨਹੀਂ ਕਰਦੇ, ਉਹਨਾਂ ਕਰਕੇ ਕਰੋੜਾਂ ਰੁਪਈਆ ਜੋ ਜਨਤਾ ਦੇ ਟੈਕਸਾਂ ਦਾ ਹੈ, ਉਹ ਇਸ ਰੋਜ਼ ਗਾਰਡਨ ਤੇ ਸ਼ਾਇਦ ਸਹੀ ਤਰ੍ਹਾਂ ਲੱਗ ਵੀ ਨਹੀਂ ਰਿਹਾ, ਵਰਥ ਨਹੀਂ ਹੋ ਰਿਹਾ, ਵਿਅਰਥ ਹੋ ਰਿਹਾ। ਵਿੱਦਿਆ ਵਿਚਾਰਿਤਾ ਪਰਉਪਕਾਰੀ। ਜੀ ਹਾਂ, ਰੋਜ਼ ਗਾਰਡਨ 'ਚ ਇੱਕ ਲਾਇਬ੍ਰੇਰੀ ਵੀ ਹੈ, ਕਈ ਸਾਲਾਂ ਤੋਂ ਲਾਇਬ੍ਰੇਰੀ ਮੌਜੂਦ ਹੈ ਤੇ ਇਹਦੀ ਅੰਦਰਲੀ ਜਿਹੜੇ ਹਾਲਾਤ ਨੇ ਇੰਨੇ ਤਰਸਯੋਗ ਨੇ। ਵਾਟਰ ਕੂਲਰ ਜਿਹੜਾ ਹੁੰਦਾ, ਵਾਟਰ ਫਿਲਟਰ ਜਾਂ ਕੂਲਰ ਪਾਣੀ ਵਾਲਾ, ਉਹ ਖਰਾਬ ਹੋਇਆ ਪਿਆ। ਟੇਬਲ ਕੁਰਸੀਆਂ ਦੀ ਜਿਹੜੀ ਹਾਲਾਤ ਇੰਨੇ ਮਾੜੇ ਆ, ਇਹ ਤੁਹਾਨੂੰ ਥੋੜ੍ਹਾ ਦਿਖਾ ਦਿੰਨੇ ਆ ਕਿ ਉਹ ਅੰਦਰ ਕੁਰਸੀਆਂ ਦੇਖੋ ਜਰਾ, ਉਹ ਟੇਬਲ ਕੁਰਸੀਆਂ ਦੇਖੋ ਕਿੰਨੇ ਜ਼ਿਆਦਾ ਮਾੜੇ ਹਾਲਾਤ ਦੇ ਵਿੱਚ ਨੇ, ਕਿਵੇਂ ਜਾਲੀਆਂ ਪਾਟੀਆਂ ਪਈਆਂ ਨੇ ਤੇ ਬੁਰਾ ਹਾਲ ਹੈ। ਤੇ ਟਾਈਮ ਤੁਹਾਨੂੰ ਦਿਖਾ ਦਿੰਨੇ ਆ, ਇਸ ਵਕਤ ਸਾਢੇ ਚਾਰ ਤੱਕ ਨਾਰਮਲ ਟਾਈਮ ਹੁੰਦਾ, ਹਲੇ ਚਾਰ ਵਜੇ ਹੈ, ਸਿਰਫ ਹਜੇ ਚਾਰ ਵਜੇ ਨੇ ਤੇ ਸਾਢੇ ਚਾਰ ਤੱਕ ਇੱਥੇ ਅਮੂਮਨ ਟਾਈਮ ਹੁੰਦਾ ਲਾਇਬ੍ਰੇਰੀ ਦਾ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਸਮਾਂ ਕਿ ਸਮਾਂ ਸਿਰਫ ਹਜੇ ਚਾਰ ਵਜੇ ਦਾ ਹੈ। ਤੇ ਇੱਥੇ ਜੋ ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿ ਇਹਨੂੰ ਲੌਕ ਕੀਤਾ ਹੋਇਆ, ਆਹ ਦੇਖ ਸਕਦੇ ਹੋ, ਇਹਨੂੰ ਲੌਕ ਕੀਤਾ ਹੋਇਆ, ਯਾਨੀ ਕਿ ਸਮੇਂ ਤੋਂ ਅੱਧਾ ਘੰਟਾ, ਪੌਣਾ ਘੰਟਾ, ਘੰਟਾ ਪਹਿਲਾਂ ਹੀ ਇੱਥੇ ਦੇ ਮੁਲਾਜ਼ਮ ਇੱਥੋਂ ਚਲੇ ਜਾਂਦੇ ਨੇ। ਕੋਈ ਦੇਖੋ ਰੰਗ ਨਹੀਂ ਢੰਗ ਦਾ, ਲਾਇਬ੍ਰੇਰੀ ਤੱਕ ਮਿਟਿਆ ਪਿਆ, ਸਾਰਾ ਕੁਝ ਖਰਾਬ ਹੋਇਆ ਪਿਆ ਤੇ ਅੰਦਰ ਦੇ ਹਾਲਾਤ ਉਹ ਤੁਹਾਨੂੰ ਅਸੀਂ ਇਹ ਸ਼ੀਸ਼ੇ 'ਚ ਥੋੜ੍ਹਾ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਅੰਦਰ ਬੁਰਾ ਹਾਲ ਹੈ। ਟੁੱਟੀਆਂ ਕੁਰਸੀਆਂ ਤੇ ਜਾਲੀਆਂ ਫਟੀਆਂ ਪਈਆਂ ਨੇ ਤੇ ਕਿਤਾਬਾਂ ਤੇ ਮਨ ਮਨ ਮਿੱਟੀ, ਬੁਰਾ ਹਾਲ। ਸੋ ਕਿਤੇ ਨਾ ਕਿਤੇ ਰੋਜ਼ ਗਾਰਡਨ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਅਨੇਕਾਂ ਹੀ ਅਜਿਹੀਆਂ ਕਮੀਆਂ ਨੇ ਜਿਹੜੀ ਸਰਕਾਰ ਤੇ ਮਿਊਨਿਸਪਲ ਕਾਰਪੋਰੇਸ਼ਨ Ludhiana ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ ਨੇ। ਕਰਦੇ ਹਾਂ ਜਿਹੜੇ ਇੱਥੇ ਘੁੰਮਣ ਫਿਰਨ ਵਾਸਤੇ ਨੌਜਵਾਨ ਮੁੰਡੇ ਵੀ ਆਉਂਦੇ ਨੇ। ਬਾਈ, ਕਿਵੇਂ ਦਾ ਮਾਹੌਲ ਲੱਗਦਾ ਇੱਥੇ?
ਇੱਥੇ ਤਾਂ ਬੜਾ ਗੰਦ ਪੁੰਦ ਪੜਾ ਰਹਿੰਦਾ ਵਾ, ਕੋਈ ਆਉਣ ਦਾ ਫਾਇਦਾ ਨਹੀਂ ਹੈਗਾ ਇੱਧਰ।
ਕਿਉਂ, ਕੀ ਹੋਇਆ?
ਬਸ ਇਹਦਾ ਕੂੜਾ ਕਾੜਾ ਬੜਾ ਰਹਿੰਦਾ।
ਸੋ ਕਿਸੇ ਟਾਈਮ ਇੱਥੇ ਜਾਨਵਰ ਵੀ ਹੁੰਦੇ ਸੀਗੇ, ਜੇ ਥੋੜ੍ਹਾ ਜਿਹਾ ਆਪਾਂ ਵੀਹ ਸਾਲ ਪਿੱਛੇ ਚੱਲ ਜਾਈਏ, ਹਿਰਨ ਵਗੈਰਾ, ਬਾਰਾਂ ਸਿੰਗੇ, ਬਾਂਦਰ, ਬੱਤਖਾਂ, ਅਲੱਗ-ਅਲੱਗ ਜਾਨਵਰ, ਅਲੱਗ-ਅਲੱਗ ਪੰਛੀ ਵੀ ਇੱਥੇ ਹੁੰਦੇ ਸੀਗੇ। ਲੇਕਿਨ ਮੇਬੀ ਸ਼ਾਇਦ ਕੁਝ ਲੀਗੈਲਿਟੀਜ਼ ਕਰਕੇ ਉਹ ਹੁਣ ਇੱਥੇ ਨਹੀਂ ਰਹੇ ਹੈ। ਲੇਕਿਨ ਫਿਰ ਵੀ ਜੇ ਆਪਾਂ ਸਾਫ਼ ਸਫਾਈ ਦੀ ਗੱਲ ਕਰੀਏ ਜਾਂ ਮੇਨਟੇਨੈਂਸ ਦੀ ਗੱਲ ਕਰੀਏ ਤਾਂ ਹਲੇ ਵੀ ਇਹ ਇੰਨਾ ਵਧੀਆ ਸਤਾਰਾਂ ਹਜ਼ਾਰ ਪਲਾਂਟਸ ਵਾਲਾ, ਸੋਲਾਂ ਸੌ ਦੇ ਕਰੀਬ ਗੁਲਾਬ ਦੀਆਂ ਵੈਰਾਈਟੀਆਂ ਵਾਲਾ ਤੇ ਤੀਹ ਏਕੜ 'ਚ ਬਣਿਆ ਰੋਜ਼ ਗਾਰਡਨ, ਲੁਧਿਆਣੇ ਦੀ ਜਾਨ, ਲੁਧਿਆਣੇ ਦੀ ਸ਼ਾਨ, ਹਲੇ ਵੀ ਕਈ ਗੱਲਾਂ ਨੂੰ ਤਰਸ ਰਿਹਾ ਹੈ, ਕਈ ਤਰ੍ਹਾਂ ਦੀ ਅਮੈਨਿਟੀਜ਼ ਨੂੰ ਤਰਸ ਰਿਹਾ ਤੇ ਇਹ ਸ਼ਾਇਦ ਅਪੀਲ ਕਰ ਰਿਹਾ ਹੋਊਗਾ ਕਿ ਮੈਂ ਤੁਹਾਡੇ ਲੁਧਿਆਣੇ ਸ਼ਹਿਰ ਦੀ ਸ਼ਾਨ ਆ, ਪੰਜਾਬ ਦੀ, ਭਾਰਤ ਦੀ ਸ਼ਾਨ ਆ, ਵਨ ਆਫ the most ਜਿਹੜੇ ਵੱਡੇ ਲਾਰਜੈਸਟ ਰੋਜ਼ ਗਾਰਡਨ ਨੇ ਉਹਨਾਂ ਚੋਂ ਇੱਕ ਆ, ਤੇ ਪਲੀਜ਼ ਮੈਨੂੰ ਸਾਂਭ ਸੰਭਾਲ ਕੇ ਰੱਖੋ, ਸਾਫ਼ ਸਫਾਈ ਰੱਖੋ, ਮੇਰੇ ਆਸ-ਪਾਸ ਦਾ ਮਾਹੌਲ ਸੋਹਣਾ ਅਤੇ ਹਰਿਆ ਭਰਿਆ ਰੱਖੋ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼। ਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫੋਨ ਮਿਲਾਇਆ ਗਿਆ ਜੀ ਜਸਦੇਵ ਸਿੰਘ ਸੇਖੋਂ ਨੇ, ਜ਼ੋਨ ਡੀ ਦੇ ਕਮਿਸ਼ਨਰ, ਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੁਝ ਅ, ਸੇਖੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਈ, ਨਵਪ੍ਰੀਤ ਸਿੰਘ ਬੇਦੀ ਅਰਜ਼ ਕਰ ਰਹੇ ਹਾਂ।
ਹਾਂਜੀ ਬੇਦੀ।
ਹਾਂਜੀ ਅ, ਸੇਖੋਂ ਸਾਹਿਬ, ਆਪਣੇ ਨਾ ਥੋੜਾ ਜਿਵੇਂ ਹੁਣ ਕੱਲ ਪਰਸੋਂ ਇੱਥੇ ਫਲਾਵਰ ਸ਼ੋਅ ਵੀ ਹੋ ਕੇ ਹਟਿਆ ਰੋਜ਼ ਗਾਰਡਨ 'ਚ, ਲੇਕਿਨ ਜਿਹੜੀ ਆਪਣੇ ਮੇਨ ਐਂਟਰੀ ਹੈ, ਉੱਥੇ ਜਿਹੜਾ ਉੱਪਰ ਮੇਨ ਵੱਡਾ ਬੋਰਡ ਲੱਗਿਆ ਹੋਇਆ ਜਿਹੜਾ welcome ਕਰਦਾ ਹੈ, welcome to rose garden, ਉਹ ਬੋਰਡ ਦੇ ਹਾਲਾਤ ਬਹੁਤ ਖਸਤਾ ਨੇ। ਇਹ ਕਿਉਂ ਆਪਣੇ ਚੇਂਜ ਕਿਉਂ ਨਹੀਂ ਕੀਤਾ ਗਿਆ ਜੀ?
ਸੌਰੀ ਸਰ, ਮੈਂ ਇਹ ਧਿਆਨ 'ਚ ਤੁਸੀਂ ਲਿਆ ਤਾਂ ਮੈਂ ਇਹਨੂੰ ਕੋਸ਼ਿਸ਼ ਕਰੂੰਗਾ ਵਿਦ ਇਨ ਦਸ ਡੇਜ਼ ਇਹਨੂੰ ਚੇਂਜ ਕਰਾਉਣਾ।
ਠੀਕ ਹੈ, ਦੇਖੋ ਤੇ ਥੋੜਾ ਜਿਹਾ ਸਾਫ ਸਫਾਈ ਦਾ ਵੀ ਨਾ ਇੱਕ ਪ੍ਰਬੰਧ ਦੇਖਣਾ ਪੈਣਾ ਜੀ, ਹਲੇ ਥੋੜਾ ਸਾਫ ਸਫਾਈ ਦੀ ਕਮੀ ਨਜ਼ਰ ਆ ਰਹੀ ਹੈ ਜੀ।
ਬਿਲਕੁਲ ਬਿਲਕੁਲ, ਮੈਂ ਆਪ ਕੱਲ ਨੂੰ ਆਪ ਆ ਕੇ ਪਰਸਨਲ ਵਿਜ਼ਿਟ ਕਰਦਾ ਜੀ।
ਤੇ ਬਾਜੀ, ਇੱਕ ਜਿਹੜਾ ਫਾਊਂਟੇਨ ਜਿਹੜਾ ਸੀਗਾ, ਜਿਹੜਾ ਉੱਨੀ ਸੌ ਪਚਾਨਵੇਂ ਉਦਘਾਟਨ ਹੋਇਆ ਸੀਗਾ, ਇਹ ਲਾਈਟਾਂ ਵਾਲਾ ਫਾਊਂਟੇਨ, ਸਪੀਕਰ ਤਾਂ ਕਈ ਵਾਰ ਚੱਲਦੇ ਨੇ, ਲੇਕਿਨ ਉਹ ਫਾਊਂਟੇਨ ਤੇ ਲਾਈਟਾਂ ਵਗੈਰਾ ਨਹੀਂ ਚੱਲਦੀਆਂ ਜੀ ਅੱਜ ਕੱਲ੍ਹ ਰੈਗੂਲਰ।
ਅਹ ਬੇਦੀ ਸਾਹਿਬ, ਮੈਂ ਤੁਹਾਨੂੰ ਦੱਸਿਆ ਵੀ ਮੈਂ ਹੁਣ ਕੱਲ ਆਪ ਹੀ ਪਰਸਨਲ ਵਿਜ਼ਿਟ ਕਰਦਾ।
ਠੀਕ ਹੈ ਜੀ।
ਤੇ ਫਿਰ ਮੈਂ ਦੇਖਦਾ।
ਚਲੋ ਠੀਕ ਹੈ ਸਿੰਘ ਸਾਹਿਬ, ਧੰਨਵਾਦ ਜੀ ਗੱਲਬਾਤ ਵਾਸਤੇ। ਓਕੇ ਜੀ। ਸੋ ਇਹ ਸਨ ਜਸਦੇਵ ਸਿੰਘ ਸੇਖੋਂ ਜੀ, ਆਪਣੇ ਜ਼ੋਨ ਡੀ ਦੇ ਕਮਿਸ਼ਨਰ, ਜਿਨ੍ਹਾਂ ਨੇ ਕਿਹਾ ਕਿ ਫਿਲਹਾਲ ਮੇਰੀ ਨੌਲੇਜ 'ਚ ਨਹੀਂ ਹੈ, ਪਰ ਮੈਂ ਕੱਲ ਆਪ ਵਿਜ਼ਿਟ ਕਰਕੇ ਦੇਖਦਾ ਵੀ ਜੋ ਜੋ ਉੱਥੇ ਸਾਫ਼ ਸਫਾਈ ਨੂੰ ਲੈ ਕੇ ਜਾਂ ਜਿਹੜਾ ਫਾਊਂਟੇਨ ਹੈ ਉਹਦੇ ਲਾਈਟਾਂ ਨਹੀਂ ਚੱਲਦੀਆਂ, ਪਾਣੀ ਵਗੈਰਾ ਸਹੀ ਤਰ੍ਹਾਂ ਨਹੀਂ ਚੱਲਦੇ, ਜਾਂ ਖਾਸ ਕਰਕੇ ਜਿਹੜਾ ਐਂਟਰੀ ਬੋਰਡ ਹੈ ਉਹਦੇ ਹਾਲਾਤ ਇੰਨੇ ਮਾੜੇ ਹੈ। ਸੋ ਮੈਂ ਆਪ ਗੌਰ ਕਰੂੰਗਾ ਤੇ ਦੇਖੂੰਗਾ, ਫਿਰ ਕੁਝ ਉਹਦੇ ਬਾਰੇ ਫੈਸਲਾ ਲਵਾਂਗਾ।